ਖਬਰ ਲੈਂਦੇ ਹਾਂ ਕਪੂਰਥਲਾ ਤੋਂ। ਸ਼ਹੀਦ ਊਧਮ ਸਿੰਘ ਚੈਰੀਟੇਬਲ ਟਰੱਸਟ ਸੁਲਤਾਨਪੁਰ ਲੋਧੀ ਦੇ ਪ੍ਰਧਾਨ ਪ੍ਰੋਫੈਸਰ ਚਰਨ ਸਿੰਘ ਦੀ ਪ੍ਰਧਾਨਗੀ ਹੇਠ ਪ੍ਰੈਸ ਕਲੱਬ ਸਾਹਿਤ ਸਭਾ ਬਾਰ ਐਸੋਸੀਏਸ਼ਨ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸ਼ਹੀਦ ਊਧਮ ਸਿੰਘ ਦੇ ਬੁੱਤ ਦੇ ਫੁੱਲ ਭੇਟ ਕੀਤੀਆਂ ਗਈਆਂ ਤੇ ਇਸ ਮੌਕੇ ਵੱਖ-ਵੱਖ ਸਿਆਸੀ, ਧਾਰਮਿਕ, ਸਮਾਜਿਕ ਜਥੇਬੰਦੀਆਂ ਵੱਲੋਂ ਸ਼ਹੀਦ ਊਧਮ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਤੇ ਇਸ ਮੌਕੇ ਟਰੱਸਟ ਦੇ ਪ੍ਰਧਾਨ ਪ੍ਰੋਫੈਸਰ ਚਰਨ ਸਿੰਘ ਨੇ ਕਿਹਾ ਕਿ ਜਿਹੜੇ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹਨਾਂ ਦਾ ਜਿਉਣਾ ਔਖਾ ਹੁੰਦਾ ਹੈ। ਤੇ ਇਸ ਮੌਕੇ ਬਾਬਾ ਬਲਬੀਰ ਸਿੰਘ ਸੀਂਚੇਵਾਲ, ਮੈਂਬਰ ਰਾਜ ਸਭਾ ਨੇ ਕਿਹਾ ਕਿ ਸ਼ਹੀਦਾਂ ਦੀ ਬਦੌਲਤ ਹੀ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ ਕਿਹਾ ਕਿ ਦੇਸ਼ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੀ ਆਜ਼ਾਦੀ ਦਾ ਨਿੱਘ ਮਾਣ ਰਹੀਆਂ ਹਨ। ਦੇਸ਼ ਲਈ ਕੁਰਬਾਨੀਆਂ ਕਰਨ ਵਾਲੇ ਸ਼ਹੀਦਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਅਜੇ ਤੱਕ ਪੂਰਾ ਮਾਣ ਸਤਿਕਾਰ ਨਹੀਂ ਦਿੱਤਾ।
ਸਾਰਿਆਂ ਤੋਂ ਪਹਿਲਾਂ ਅਸੀਂ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਡੇ ਸਤਿਕਾਰਯੋਗ ਮਾਤਾ ਜੀ, ਜਿਨ੍ਹਾਂ ਦੇ ਸ਼ਹਾਦਤਾਂ ਦੇ ਦਿਨ ਚੱਲ ਰਹੇ ਅੱਜ, ਛੋਟੇ ਸਾਹਿਬਜ਼ਾਦਿਆਂ ਦੀ ਉਸ ਸ਼ਹਾਦਤਾਂ ਦਾ ਪਵਿੱਤਰ ਜਿਹੜਾ ਹੈ ਦਿਹਾੜਾ, ਜਿਹਨੂੰ ਸ਼ਰਧਾ ਸਤਿਕਾਰ ਦੇ ਨਾਲ ਅਸੀਂ ਮਨਾ ਰਹੇ ਹਾਂ। ਤੇ ਅੱਜ ਉਹ ਮਹਾਨ ਸ਼ਖਸੀਅਤ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਆ, ਉਹਨਾਂ ਨੂੰ ਵੀ ਅਸੀਂ ਯਾਦ ਕਰ ਰਹੇ ਹਾਂ, ਕਿਉਂਕਿ ਇਹ ਸਾਰੀਆਂ ਕੁਰਬਾਨੀਆਂ ਇਹ ਦੇਸ਼ ਵਾਸਤੇ ਹੋਈਆਂ, ਇਹ ਸਾਰੀਆਂ ਕੁਰਬਾਨੀਆਂ ਧਰਮ ਦੀ ਰੱਖਿਆ ਲਈ ਹੋਈਆਂ। ਆਪਣਾ ਫਰਜ਼ ਨਿਭਾਉਂਦਿਆਂ ਸਮਾਜ ਦੇ ਵਿੱਚ ਜੋ ਸ਼ੋਸ਼ਣ ਹੋ ਰਿਹਾ ਸੀ, ਜਿਸ ਤਰ੍ਹਾਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਸਾਡਾ ਇਹ ਦੇਸ਼ ਬੰਨ੍ਹਿਆ ਹੋਇਆ ਸੀ, ਸੋ ਉਹਨਾਂ ਸਿਰਲੱਥ ਸੂਰਿਆਂ ਨੇ ਜਲਿਆਂ ਵਾਲੇ ਬਾਗ ਦਾ ਬਦਲਾ ਵੀ ਲਿਆ ਤੇ ਦੱਸਿਆ ਵੀ ਕਿ ਜਿਹੜਾ ਧੱਕਾ ਹੈ ਕੋਈ ਕਰ ਵੀ ਜਾਵੇ ਤੇ ਉਹ ਧੱਕਾ ਹੀ ਹੁੰਦਾ, ਉਹਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ। ਉਹ ਸ਼ਹਾਦਤਾਂ ਜਿਹੜੀਆਂ ਸੀ ਉਹ ਉਹਨਾਂ ਦਾ ਜਿਹੜਾ ਹੈ ਦੇਸ਼ ਦੇ ਵਿੱਚ ਜਾ ਕੇ ਜਿਹੜਾ ਹੈ ਜਲਿਆਂ ਵਾਲੇ ਦੇ ਬਾਗ ਦਾ ਉਹਨਾਂ ਨੇ ਬਦਲਾ ਲਿਆ। ਇੱਕ ਅਣਖ ਜੋ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਸੀ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਉਹਨਾਂ ਨੇ ਉਹ ਆਪਣਾ ਸੁਨੇਹਾ ਦਿੱਤਾ। ਸੋ ਅਸੀਂ ਸਾਰਿਆਂ ਦੇ ਪਾਵਨ ਚਰਨਾਂ ਵਿੱਚ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ। ਤੇ ਅੱਜ ਬਹੁਤ ਵੱਡੀ ਲੋੜ ਆ ਸਾਡੇ ਸਮਾਜ ਨੂੰ ਕਿ ਜਿਨ੍ਹਾਂ ਵਾਸਤੇ ਉਹਨਾਂ ਨੇ ਇਹ ਸ਼ਹਾਦਤਾਂ ਦਿੱਤੀਆਂ, ਜਾ ਕੇ ਆਪ ਜੇਲ੍ਹਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਚੁੰਮੇ, ਉਹ ਕੀ ਸਾਡੇ ਕੁਦਰਤੀ ਸਾਧਨ ਜਿਹੜੇ ਨੈਚੁਰਲ ਸੋਰਸ ਸੀ ਉਹਨਾਂ ਨੂੰ ਲੁੱਟਿਆ ਜਾ ਰਿਹਾ ਸੀ, ਉਹਨਾਂ ਦਾ ਸ਼ੋਸ਼ਣ ਹੋ ਰਿਹਾ ਸੀ, ਹਰ ਇੱਕ ਤਿੱਕਰ ਜਿਹੜਾ ਹੈ ਉਹ।
ਸਿੱਖ ਧਰਮ ਦੇ ਮਹਾਨ ਸ਼ਹੀਦ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਪਣਾ ਅਕੀਦਾ ਪੇਸ਼ ਕਰਨ ਲਈ ਆਏ ਹਾਂ। ਅਸੀਂ ਉਹਨਾਂ ਦੀ ਹਿੰਮਤ, ਸ਼ਹਾਦਤ, ਸਰਬੰਸਦਾਨੀ ਸਾਹਿਬ ਆਲਮ ਸਰਦਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੂੰ ਸ਼ਰਧਾ ਸੁਮਨ ਵੀ ਭੇਟ ਕਰਦੇ ਹਾਂ। ਉਹਨਾਂ ਦੇ ਆਜ਼ਾਦੀ ਲਈ, ਧਰਮ ਲਈ ਔਰ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਜੋ ਸ਼ਹਾਦਤਾਂ ਦਿੱਤੀਆਂ, ਉਹਦਾ ਸਾਰੀ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ ਹੈ। ਉਹਨਾਂ ਨੇ ਇੱਕ ਐਸੀ ਲੀਹਾਂ ਸ਼ੁਰੂ ਪਾਈਆਂ ਜਿਹੜੀਆਂ ਸਿੱਖ ਸਮਾਜ ਨੂੰ ਔਰ ਹਿੰਦੁਸਤਾਨ ਦੇ ਹਰ ਬਸ਼ਰ ਨੂੰ ਔਰ ਮਨਾਉਣੀ। ਪੀੜਤ ਲੋਕਾਂ ਲਈ ਅਸੀਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਉਠਾਈਏ ਔਰ ਸਦਾ ਹੀ ਇਹ ਕਾਮਨਾ ਕਰੀਏ ਕਿ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ ਜੋ ਵੀ ਸ਼ੋਸ਼ਣ ਹੋ ਰਿਹਾ, ਉਹਦੇ ਖਿਲਾਫ ਹੀ ਆਵਾਜ਼ ਉਠਾਈ ਜਾਵੇ। ਔਰ ਇਹ ਅਕੀਦਾ ਹਰ ਹਿੰਦੁਸਤਾਨੀ ਦਾ, ਹਰ ਧਰਮ ਦੇ ਬੰਦਿਆਂ ਦਾ ਹੋਣਾ ਚਾਹੀਦਾ, ਤਾਂ ਹੀ ਅਸੀਂ ਜ਼ਿੰਦਾ ਕੌਮਾਂ ਕਹਾਵਾਂਗੇ, ਤਾਂ ਹੀ ਸਾਡਾ ਦੇਸ਼ ਆਜ਼ਾਦ ਰਹੂਗਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਕਿਤੇ ਵੀ ਜ਼ੁਲਮ ਹੁੰਦਾ ਹੋਵੇ, ਉਹਦੇ ਲਈ ਹਿੰਦੁਸਤਾਨ ਦਾ ਹਰ ਬਸ਼ਰ ਜਿਹੜਾ ਹੱਕ ਤੇ ਸੱਚ ਦੀ ਆਵਾਜ਼ ਉਠਾਏ। ਜੈ।
ਅੱਜ ਸੁਲਤਾਨਪੁਰ ਲੋਧੀ ਵਿਖੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਅਸੀਂ ਉਸ ਮਹਾਨ ਸ਼ਹੀਦ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਉਹ ਸ਼ਹੀਦ ਨੇ ਕੌਮ ਨੂੰ ਜਿਹੜਾ ਉਹ ਬਹੁਤ ਉੱਚੀ ਲੈ ਕੇ ਗਏ ਨੇ, ਕਿਉਂਕਿ ਇਹੋ ਜਿਹੀਆਂ ਮਿਸਾਲਾਂ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀਆਂ ਕਿ ਇੱਕ ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਜਿਹੜਾ ਕਿ 22 ਸਾਲ ਉਹ ਅੱਗ ਜਿਹੜੀ ਹੈ ਆਪਣੇ ਅੰਦਰ ਰੱਖੀ ਤੇ ਉਹਦਾ ਬਦਲਾ ਲਿਆ। ਜਲਿਆਂ ਵਾਲੇ ਬਾਗ ਦਾ ਜਿਹੜਾ ਕਤਲੇਆਮ ਹੋਇਆ ਸੀਗਾ, ਉਹਦਾ ਬਦਲਾ ਲਿਆ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਾਡੇ ਕਈ ਵਾਰ ਬਹੁਤ ਜ਼ਿਆਦਾ ਅਸੀਂ ਬੁਰਾ ਫੀਲ ਕਰਦੇ ਹਾਂ, ਗੁੱਸਾ ਆਉਂਦਾ ਤੇ ਅਸੀਂ ਕੁਛ ਦੇਰ ਬਾਅਦ ਠੰਡਾ ਹੋ ਜਾਂਦਾ। ਪਰ ਇਹ ਇੱਕ ਵਿਲੱਖਣ ਸ਼ਹਾਦਤ ਹੈ ਕਿ 22 ਸਾਲ, 20-22 ਸਾਲ ਉਹਨਾਂ ਨੇ ਉਸ ਅੱਗ ਨੂੰ ਬਲਦੀ ਰੱਖਿਆ ਆਪਣੇ ਸੀਨੇ ਦੇ ਵਿੱਚ ਤੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਲੰਡਨ ਦੇ ਵਿੱਚ ਜਾ ਕੇ ਜਲਿਆਂ ਵਾਲੇ ਬਾਗ ਦੇ ਸਾਕੇ ਦਾ ਜਿਹੜਾ ਬਦਲਾ ਲੈ ਕੇ ਤੇ ਇੱਕ ਕਿਸਮ ਦਾ ਮੈਂ ਇਹ ਕਹਿਣਾ ਕਿ ਠੰਡ ਪਾਈ ਕੌਮ ਦੇ ਹਿਰਦਿਆਂ ਦੇ ਵਿੱਚ। ਸੋ ਇਹ ਵਿਲੱਖਣ ਸ਼ਹਾਦਤ ਹੈ। ਅਸੀਂ ਇਸ ਦਿਹਾੜੇ ਤੇ ਆਮ ਆਦਮੀ ਪਾਰਟੀ ਵੱਲੋਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਉਹ ਇਸ ਦਿਹਾੜੇ ਤੇ ਕਿ ਇਦਾਂ ਦਾ ਸ਼ਹੀਦ ਜਿਹੜਾ ਉਹ ਸਾਡੀ ਧਰਤੀ ਤੇ ਆਇਆ।
Aone Punjabi TV ਤੋਂ ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।